ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ ਤੇ ਭੈਣੋ, ਜਿੱਦਾਂ ਕਿ ਆਪ ਜੀ ਜਾਣਦੇ ਹੋ ਕਿ ਅੱਜ ਕੱਲ੍ਹ ਮੈਂ Uniqueness of Sikhism ਵਿੱਚ ਸਿੱਖ ਧਰਮ ਦੇ ਨਿਆਰੇਪਨ ਦੀਆਂ ਗੱਲਾਂ ਕਰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੋ ਯਾਤਰਾ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋਈ ਸੀ ਔਰ ਜੋ ਨੰਦੇੜ ਜਾ ਖਤਮ ਹੋਣੀ ਸੀ, ਉਹਦੇ ਬਾਰੇ ਜ਼ਿਕਰ ਕਰ ਰਿਹਾ ਵਾਂ। ਹੁਣ ਗੁਰੂ ਸਾਹਿਬ ਇਸ ਵੇਲੇ ਨੰਦੇੜ ਵਿੱਚ ਹਨ। ਅਸੀਂ ਉਹਨਾਂ ਦੇ ਨੰਦੇੜ ਦੇ ਸਟੇ ਬਾਰੇ ਪਿਛਲੀ ਵਾਰ ਗੱਲ ਕੀਤੀ ਸੀ ਕਿ ਕਿੱਦਾਂ ਉਹਨਾਂ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਡਾ ਗੁਰੂ ਬਣਾਤਾ ਔਰ ਪੰਥ ਤੇ ਗ੍ਰੰਥ ਦੋਨਾਂ ਦੇ ਜੋ ਹੈ ਉਹਨਾਂ ਨੇ ਪੂਰੇ ਪੂਰਾ ਜਿਹੜਾ ਸੀ ਉਹਨਾਂ ਦੀ ਇੱਕ ਮਰਿਆਦਾ ਜਿਹੜੀ ਸੀ ਸਥਾਪਿਤ ਕਰ ਦਿੱਤੀ। ਦੂਸਰਾ ਕੰਮ ਮੈਂ ਦੱਸਿਆ ਸੀ ਕਿ ਬੜਾ ਜ਼ਰੂਰੀ ਇਹ ਸੀ ਕਿ ਹੁਣ ਇੱਕ ਐਸੇ ਜਰਨੈਲ ਨੂੰ ਲੱਭਣਾ ਸੀ ਜੋ ਕਿ ਸਿੱਖ ਕੌਮ ਨੂੰ ਲੀਡਰਸ਼ਿਪ ਪ੍ਰੋਵਾਈਡ ਕਰ ਸਕੇ, ਤਾਂ ਕਿ ਜੋ ਜ਼ੁਲਮ ਜੋ ਉੱਥੇ ਹੋ ਰਿਹਾ ਹੈ, ਮੁਗਲ ਸਾਮਰਾਜ ਵੱਲੋਂ ਕਰ ਰਿਹਾ ਹੋ ਰਿਹਾ ਸੀ ਪੰਜਾਬ ਵਿੱਚ, ਉਹਨੂੰ ਠੱਲ ਪਾਈ ਜਾ ਸਕੇ। ਇਸ ਸਿਲਸਿਲੇ ਵਿੱਚ ਗੁਰੂ ਸਾਹਿਬ ਨੇ ਬੰਦਾ ਸਿੰਘ ਬਹਾਦਰ ਦੀ ਖੋਜ ਕਰ ਲਈ। ਬੰਦਾ ਸਿੰਘ ਬਹਾਦਰ ਜੋ ਸੀ ਉਹ ਕਸ਼ਮੀਰ ਘਾਟੀ ਵਿੱਚ ਪੈਦਾ ਹੋਇਆ ਸੀ। ਇੱਕ ਜਗ੍ਹਾ ਹੈ ਉੱਥੇ ਰਾਜੌਰੀ, ਉਸ ਸਥਾਨ ਤੇ ਕਸ਼ਮੀਰ ਵਿੱਚ ਉਹਦਾ ਜਨਮ ਹੋਇਆ ਸੋਲਾਂ ਸੌ ਸੱਤਰ ਵਿੱਚ, ਅਕਤੂਬਰ ਸੋਲਾਂ ਸੌ ਸੱਤਰ ਵਿੱਚ। ਉਹਦੇ ਮਾਤਾ ਪਿਤਾ ਦਾ ਨਾਮ ਦੱਸਿਆ ਜਾਂਦਾ ਹੈ ਕਿ ਰਾਮਦੇਵ ਜੀ ਔਰ ਸੁਲੱਖਣ ਦੇਵੀ ਸਨ। ਕਹਿੰਦੇ ਨੇ ਕਿ ਬਚਪਨ ਵਿੱਚ ਇੱਕ ਵਾਰੀ ਉਹਨੇ ਸ਼ਿਕਾਰ ਕੀਤਾ ਇੱਕ ਹਿਰਨੀ ਦਾ, ਉਹ ਹਿਰਨੀ ਮਰ ਗਈ, ਲੇਕਿਨ ਜਦੋਂ ਉਹਨੇ ਦੇਖਿਆ ਕਿ ਉਹ ਹਿਰਨੀ ਦੇ ਪੇਟ ਦੋ ਬੱਚੇ ਵੀ ਸਨ, ਉਹ ਵੀ ਤੜਪ ਤੜਪ ਕੇ ਮਰ ਗਏ, ਤਾਂ ਉਹਦਾ ਦਿਲ ਦੁਖੀ ਹੋਇਆ। ਉਸਨੇ ਸੋਚਿਆ ਕਿ ਮੈਂ ਸੰਸਾਰ ਤਿਆਗ ਦੇਵਾਂ, ਸਾਧੂ ਬਣ ਜਾ। ਉਹ ਇਸ ਚੀਜ਼ ਦੀ ਖੋਜ ਕਰਨ ਲੱਗਾ ਕਿ ਕਿਸ ਤਰ੍ਹਾਂ ਉਹ ਇੱਕ ਸੰਸਾਰ ਨੂੰ ਛੱਡ ਕੇ ਸਾਧੂ ਬਣ ਜਾਵੇ, ਸੰਨਿਆਸੀ ਬਣ ਜਾਵੇ ਔਰ ਉਹ ਜੀਵਨ ਬਿਤਾਵੇ। ਕਈ ਸਾਲ ਬੀਤੇ, ਖੋਜ ਕਰਦੇ ਕਰਦੇ ਉਹਨੇ ਇੱਕ ਆਪਣੇ ਲਈ ਸਥਾਨ ਚੁਣ ਲਿਆ ਜੋ ਕਿ ਗੋਦਾਵਰੀ ਨਦੀ ਦੇ ਕੰਢੇ ਤੇ ਨੰਦੇੜ ਸ਼ਹਿਰ ਦੇ ਵਿੱਚ ਸਥਿਤ ਸੀਗਾ। ਉੱਥੇ ਉਹ ਰਹਿਣ ਲੱਗਾ, ਉੱਥੇ ਉਹਨੇ ਆਪਣਾ ਡੇਰਾ ਬਣਾ ਲਿਆ, ਕਿਉਂਕਿ ਉਹ ਸੰਨਿਆਸੀ ਬਣ ਗਿਆ ਸੀ ਕਿ ਉਹ ਉਸ ਚੀਜ਼ ਦਾ ਉਹਨੂੰ ਸਮਝੋ ਕਿ ਇੱਕ ਅਹੰਕਾਰ ਜਿਹਾ ਹੋ ਗਿਆ ਹੋਵੇਗਾ ਕਿ ਜਿਹੜਾ ਉਹ ਫੀਲ ਕਰਨ ਲੱਗਿਆ ਕਿ ਮੇਰੇ ਕੋਲ ਬਹੁਤ ਤਾਕਤ ਹੈ। ਉਹ ਤਾਕਤ ਦੇ ਸਿਰ ਤੇ ਜੋ ਵੀ ਕੋਈ ਉਹਨੂੰ ਮਿਲਣ ਆਉਂਦਾ ਸੀ ਤੇ ਉਹਨੂੰ ਇੱਕ ਕਿਸਮ ਦਾ ਛੋਟਾ ਦਿਖਾਉਣ ਲਈ ਉਹਨੇ ਇੱਕ ਪਲੰਘ ਬਣਾਇਆ ਸੀ, ਉੱਤੇ ਉਹਨੂੰ ਬਿਠਾਇਆ ਜਾਂਦਾ ਸੀ ਤੇ ਉਹ ਪਲੰਘ ਨੂੰ ਫਿਰ ਉਹ ਉਲਟਾ ਦਿੰਦਾ ਸੀ।
ਇੱਕ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੰਦੇੜ ਵਿੱਚ ਸਨ, ਤਾਂ ਉਹਨਾਂ ਨੇ ਉਹਨੂੰ ਉਹਦੇ ਉਸ ਜਗ੍ਹਾ ਤੇ, ਸਥਾਨ ਤੇ ਜਾਣ ਦੀ ਪ੍ਰੋਗਰਾਮ ਬਣਾਇਆ। ਗੁਰੂ ਸਾਹਿਬ ਉੱਥੇ ਗਏ। ਗੁਰੂ ਸਾਹਿਬ ਦਾ ਉਹਦੇ ਨਾਲ ਮੇਲ ਹੋਇਆ। ਇਹ ਗੱਲ ਸਤਾਰਾਂ ਸੌ ਛੇ ਦੀ ਹੈ, ਕਿਉਂਕਿ ਉਦੋਂ ਗੁਰੂ ਸਾਹਿਬ ਦਾ ਅੰਤਮ ਸਮਾਂ ਜਿਹੜਾ ਸੀ, ਉਹਨਾਂ ਨੂੰ ਲੱਗਦਾ ਸੀ ਕਿ ਮੇਰਾ ਆਉਣ ਵਾਲਾ ਹੈ। ਤਾਂ ਗੁਰੂ ਸਾਹਿਬ ਉੱਥੇ ਸਤਾਰਾਂ ਸੌ ਛੇ ਜਾਂ ਸੱਤ ਦੀ ਗੱਲ ਹੈਗੀ, ਤੇ ਗੁਰੂ ਸਾਹਿਬ ਮਿਲਣ ਜਿਸ ਵੇਲੇ ਗਏ ਤੇ ਗੁਰੂ ਸਾਹਿਬ ਜਾ ਕੇ ਆਪ ਇਸ ਪਲੰਗ ਤੇ ਬੈਠ ਗਏ। ਬੰਦਾ ਸਿੰਘ ਬਹਾਦਰ ਨੇ ਬੰਦਾ ਬਹਾਦਰ ਨੇ ਜੋ ਕਿ ਬੜੀ ਕੋਸ਼ਿਸ਼ ਕੀਤੀ, ਉਸ ਵੇਲੇ ਉਹਦਾ ਨਾਮ ਬੰਦਾ ਬਹਾਦਰ ਨਹੀਂ ਸੀ, ਉਸ ਵੇਲੇ ਉਹ ਬੈਰਾਗੀ ਸੀ ਔਰ ਬੈਰਾਗੀ ਦੀਆਂ ਜਿਹੜੀਆਂ ਤਾਕਤਾਂ ਸੀ ਉਹਦਾ ਆਨੰਦ ਮਾਣ ਰਿਹਾ ਸੀ ਔਰ ਲੋਕਾਂ ਨੂੰ ਦੱਸ ਰਿਹਾ ਸੀ। ਤੋ ਬੈਰਾਗੀ ਜਿਹੜਾ ਮਾਧੋਦਾਸ ਜਿਹੜਾ ਸੀ ਉਹਦਾ ਨਾਂ ਸੀ, ਤੇ ਉਹਨੇ ਕੋਸ਼ਿਸ਼ ਕੀਤੀ ਕਿ ਵੀ ਪਲੰਗ ਉਲਟੇ, ਪਰ ਉਹ ਉੱਠਿਆ ਨਹੀਂ। ਉਹਨੂੰ ਲੱਗਿਆ ਵੀ ਗੁਰੂ ਸਾਹਿਬ ਕੋਈ ਖਾਸ ਹੀ ਤਾਕਤ ਰੱਖਦੇ ਹਨ, ਸਮਰੱਥਾ ਰੱਖਦੇ ਹਨ। ਉਹਨੇ ਬੜੀ ਕੋਸ਼ਿਸ਼ ਕੀਤੀ ਆਪਣੀਆਂ ਤਾਕਤਾਂ ਦਿਖਾਉਣ ਦੀ, ਪਰ ਉਹਦੀ ਕੋਈ ਵੀ ਤਾਕਤ ਉਹਦੇ ਸਾਹਮਣੇ ਨਹੀਂ ਚੱਲੀ। ਉਹ ਆ ਕੇ ਗੁਰੂ ਸਾਹਿਬ ਦੇ ਪੈਰੀਂ ਪੈ ਗਿਆ। ਗੁਰੂ ਸਾਹਿਬ ਨੇ ਪੁੱਛਿਆ ਵੀ ਤੂੰ ਕੌਣ ਹੈ? ਉਹਨੇ ਕਿਹਾ ਜੀ ਮਹਾਰਾਜ, ਮੈਂ ਆਪ ਦਾ ਬੰਦਾ ਵਾਂ। ਉਹਨਾਂ ਨੇ ਕਿਹਾ ਜੇ ਤੂੰ ਬੰਦਾ ਹੈ ਤੇ ਫਿਰ ਤੂੰ ਬੰਦਿਆਂ ਵਾਲੇ ਕੰਮ ਕਰੇਗਾ, ਤੇਰੇ ਲਈ ਬੜਾ ਅਸੀਂ ਬੜੀ ਵੱਡੀ ਜ਼ਿੰਮੇਵਾਰੀ ਸੋਚੀ ਹੋਈ ਹੈ। ਕਹਿੰਦਾ ਜੀ ਮੈਨੂੰ ਹੁਕਮ ਕਰੋ। ਤਾਂ ਗੁਰੂ ਸਾਹਿਬ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਉਹਨੂੰ ਸੌਂਪ ਦਿੱਤੀ। ਉਹਨੂੰ ਜਾ ਕੇ ਪੰਜਾਬ ਦੇ ਵਿੱਚ ਸਿੱਖਾਂ ਨੂੰ ਇੱਕ ਝੰਡੇ ਥੱਲੇ ਇਕੱਠੇ ਕਰਕੇ ਮੁਗਲ ਸਾਮਰਾਜ ਦੇ ਨਾਲ ਟੱਕਰ ਲੈਣਾ ਸੀ। ਉਹਨਾਂ ਨੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੇ ਲਈ ਤੋਰਿਆ। ਪੰਜ ਸਿੱਖ ਉਹਦੇ ਨਾਲ ਤੋਰੇ, ਪੰਜ ਤੀਰ ਕਮਾਨ ਤੀਰ ਦਿੱਤੇ ਉਹਨੂੰ ਆਪਣੇ, ਤੇ ਉਹਦੇ ਨਾਲ ਹੀ ਉਹਨਾਂ ਨੇ ਇੱਕ ਪੱਤਰ ਵੀ ਭੇਜਿਆ ਤਾਂ ਕਿ ਉਹ ਸਿੱਖਾਂ ਨੂੰ ਜਾ ਕੇ ਦੱਸ ਸਕੇ ਕਿ ਗੁਰੂ ਸਾਹਿਬ ਦਾ ਇਹ ਆਦੇਸ਼ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਲੜਨਾ ਹੈ। ਕਹਿੰਦੇ ਇਸ ਵੇਲੇ ਬੰਦਾ ਸਿੰਘ ਬਹਾਦਰ ਪੰਜਾਬ ਪਹੁੰਚਿਆ ਤਾਂ ਸਿੱਖਾਂ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਨੇ ਬੰਦਾ ਸਿੰਘ ਬਹਾਦਰ ਨੂੰ ਭੇਜਿਆ, ਤਾਂ ਉਹ ਸਾਰੇ ਹੀ ਉਹਦੇ ਨਾਲ ਰਲ ਗਏ ਔਰ ਉਹਨਾਂ ਨੇ ਜਿਹੜੇ ਸੀ ਉੱਥੇ ਪੰਜਾਬ ਦੇ ਵਿੱਚ ਯੁੱਧ ਸ਼ੁਰੂ ਕਰ ਦਿੱਤੇ। ਬੰਦਾ ਸਿੰਘ ਬਹਾਦਰ ਨੇ ਉੱਥੇ ਕਈ ਯੁੱਧ ਲੜੇ ਔਰ ਪੰਜਾਬ ਦਾ ਬਹੁਤ ਸਾਰਾ ਹਿੱਸਾ ਆਪਣੇ ਕਬਜ਼ੇ 'ਚ ਕਰ ਲਿਆ। ਜੋ ਪ੍ਰਮੁੱਖ ਯੁੱਧ ਉਹਨਾਂ ਨੇ ਬੰਦਾ ਸਿੰਘ ਜੀ ਨੇ ਲੜੇ, ਉਹਨਾਂ ਵਿੱਚ ਖਾਸ ਕਰਕੇ ਕਿਉਂਕਿ ਉਹਨੇ ਸਾਰਿਆਂ ਨੂੰ ਉਹਨਾਂ ਨੂੰ ਦੱਸਣਾ ਸੀ ਜਿਹੜੇ ਲੋਕਾਂ ਨੇ ਜ਼ੁਲਮ ਕੀਤੇ ਸੀ, ਉਹਨਾਂ ਨੂੰ ਸਮਝਾਉਣਾ ਜ਼ਰੂਰੀ ਸੀਗਾ ਔਰ ਉਹਨਾਂ ਦਾ ਨਾਸ ਕਰਨਾ ਸੀ, ਜ਼ੁਲਮ ਦਾ ਨਾਸ ਕਰਨਾ ਸੀ, ਜ਼ੁਲਮ ਕਰਨ ਵਾਲਿਆਂ ਦਾ ਨਾਸ ਕਰਨਾ ਸੀ। ਤਾਂ ਚੱਪਨ ਚਿੜੀ ਇੱਕ ਜਗ੍ਹਾ ਹੈ ਸਰਹੰਦ ਤੋਂ ਪਹਿਲੇ ਹੀ, ਉੱਥੇ ਹੀ ਜੋ ਵਜ਼ੀਰ ਖਾਨ ਦੀਆਂ ਫੌਜਾਂ ਨੇ ਉੱਥੇ ਆ ਕੇ ਟੱਕਰ ਗਈਆਂ ਤਾਂ ਉੱਥੇ ਯੁੱਧ ਹੋਇਆ।
ਉਸ ਯੁੱਧ ਵਿੱਚ ਬੰਦਾ ਸਿੰਘ ਬਹਾਦਰ ਦੀ ਜਿੱਤ ਹੋਈ, ਵਜ਼ੀਰ ਖਾਨ ਜਿਹੜਾ ਸੀ ਮਾਰਿਆ ਗਿਆ। ਇਸ ਤਰ੍ਹਾਂ ਹੀ ਹੋਰ ਜਿਹੜੀਆਂ ਜਿੱਤਾਂ ਬੰਦਾ ਸਿੰਘ ਬਹਾਦਰ ਨੇ ਉੱਥੇ ਪ੍ਰਾਪਤ ਕੀਤੀਆਂ ਪੰਜਾਬ ਦੇ ਵਿੱਚ, ਉਹਦੇ ਨਾਲ ਪੰਜਾਬ ਦੇ ਵਿੱਚ ਸਿੱਖਾਂ ਦਾ ਦਬਦਬਾ ਹੋ ਗਿਆ ਔਰ ਬਹੁਤ ਸਾਰਾ ਹਿੱਸਾ ਇੱਕ ਕਿਸਮ ਦਾ ਉੱਥੇ ਸਿੱਖਾਂ ਦੇ ਕੰਟਰੋਲ 'ਚ ਆ ਗਿਆ। ਤਰੀ ਕਿਹਾ ਜਾਂਦਾ ਕਿ ਬੰਦਾ ਸਿੰਘ ਬਹਾਦਰ ਸਿੱਖ ਰਾਜ ਦਾ ਬਾਨੀ ਸੀ ਔਰ ਉਹਦੇ ਬਾਨੀ ਹੋਣ ਦੀ ਉਹਦੀ ਜਿਹੜੀ ਇੱਕ ਇਹ ਵੀ ਗੱਲ ਹੈ ਕਿ ਉਹਨੇ ਆਪਣੇ ਹੁਕਮ ਵੀ ਜਾਰੀ ਕਰਨੇ ਸ਼ੁਰੂ ਕਰਤੇ, ਲੇਕਿਨ ਉਹਨੇ ਜਿਹੜੇ ਕੋਇਨ ਸੀ, ਸਿੱਕੇ ਜਿਹੜੇ ਜਾਰੀ ਕੀਤੇ, ਉਹ ਗੁਰੂ ਸਾਹਿਬ ਦੇ ਨਾਮ ਤੇ ਹੀ ਜਾਰੀ ਕੀਤੇ। ਇੱਕ ਹੁਕਮ ਉਹਦਾ ਬਹੁਤ ਹੀ ਪ੍ਰਮੁੱਖ ਸੀ, ਜਿਹਦੇ ਬਾਰੇ ਦੱਸਣਾ ਬੜਾ ਜ਼ਰੂਰੀ ਹੈ। ਉਹ ਇਹ ਸੀ ਕਿ ਜਿੰਨੇ ਵੀ ਕਾਮੇ ਕੰਮ ਕਰਦੇ ਸਨ ਜ਼ਮੀਨਾਂ ਤੇ ਔਰ ਜ਼ਮੀਂਦਾਰ ਉਹਨਾਂ ਨੂੰ ਬਹੁਤ ਤੰਗ ਕਰਦੇ ਸਨ, ਉਹਨੇ ਜ਼ਮੀਂਦਾਰਾਂ ਦੀਆਂ ਜ਼ਮੀਨਾਂ ਜਿਹੜੀਆਂ ਸੀ ਉਹ ਉਹਨਾਂ ਲੋਕਾਂ ਨੂੰ ਦੇ ਦਿੱਤੀਆਂ ਜਿਹੜੇ ਕੰਮ ਕਰਦੇ ਸਨ, ਗਰੀਬਾਂ ਨੂੰ ਦੇ ਦਿੱਤੀਆਂ, ਵੰਡ ਦਿੱਤੀਆਂ। ਇਸ ਕਰਕੇ ਸਿੱਖਾਂ ਦਾ ਪ੍ਰਭਾਵ ਜਿਹੜਾ ਸੀ ਹੋਰ ਵੀ ਜ਼ਿਆਦਾ ਪੰਜਾਬ 'ਚ ਹੋ ਗਿਆ। ਤੇ ਜੋ ਸਿੱਖ ਰਾਜ ਦੀ ਸਥਾਪਨਾ ਹੋ ਗਈ, ਬੰਦਾ ਸਿੰਘ ਬਹਾਦਰ ਜਿਹੜਾ ਸੀ ਉਹ ਇਲਾਕੇ ਤੋਂ ਬਾਹਰ ਇਲਾਕਾ ਜਿੱਤਦਾ ਰਿਹਾ। ਉਹਨੇ ਹੋਰ ਜਿਹੜੇ ਇਲਾਕੇ ਜਿੱਤੇ ਉਹਨਾਂ ਬਾਰੇ ਔਰ ਕਿਸ ਤਰ੍ਹਾਂ ਉਹ ਅਖੀਰ ਵਿੱਚ ਗੁਰਦਾਸ ਨੰਗਲ ਦੀ ਜਿਹੜੀ ਲੜਾਈ ਹੋਈ ਉਹਦੇ ਵਿੱਚ ਉਹ ਮੁਗਲਾਂ ਦੇ ਕਬਜ਼ੇ 'ਚ ਆ ਗਿਆ ਤੇ ਉਹਨੂੰ ਕਿਸ ਤਰ੍ਹਾਂ ਉਹ ਦਿੱਲੀ ਲੈ ਗਏ ਔਰ ਕਿਸ ਤਰ੍ਹਾਂ ਉਹਦੀ ਸ਼ਹੀਦੀ ਹੋਈ, ਇਸ ਬਾਰੇ ਮੈਂ ਗੱਲ ਆਪਣੀ ਅਗਲੀ ਪੋਸਟ ਕਰਾਂਗਾ। ਤਦ ਤੱਕ ਤੁਸੀਂ ਮੈਨੂੰ ਇਜਾਜ਼ਤ ਦਿਓ ਔਰ ਸਾਡੀਆਂ ਪੋਸਟਾਂ ਨੂੰ ਲਾਈਕ ਕਰਦੇ ਰਹਿਣਾ। ਮੈਨੂੰ ਉਮੀਦ ਹੈ ਕਿ ਤੁਸੀਂ ਵੀ ਜੋ ਸਿੱਖ ਧਰਮ ਦੇ ਨਿਆਰੇਪਨ ਦੀਆਂ ਗੱਲਾਂ ਨੇ ਉਹਨਾਂ ਨਾਲ ਜੁੜੋਗੇ ਔਰ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਇਹ ਧਰਮ ਜਿਹੜਾ ਨਿਆਰਾ ਹੈ। ਦਿੱਤੀ ਔਰ ਬੰਦਾ ਸਿੰਘ ਬਹਾਦਰ ਨੇ ਸਿੱਖ ਜਿਹੜਾ ਸਿੱਖਾਂ ਦਾ ਰਾਜ ਜਿਹੜਾ ਸੀ ਸਥਾਪਿਤ ਕਰਤਾ। ਤੋ ਮੈਂ ਅਗਲੀ ਪੋਸਟ 'ਚ ਫਿਰ ਆਪ ਜੀ ਨਾਲ ਮਿਲਾਂਗਾ। ਤਦ ਤੱਕ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।